ਪੰਜਾਬ ਪੁਲਿਸ ਵੱਲੋਂ ਬਟਾਲਾ ਵਿੱਚ ਕਾਸੋ ਆਪਰੇਸ਼ਨ ਦੇ ਤਹਿਤ ਹੌਟਸਪੌਟ ਇਲਾਕਾ ਗਾਂਧੀ ਕੈਂਪ ਵਿੱਚ ਵੱਡੀ ਕਾਰਵਾਈ ਕੀਤੀ ਗਈ। ਇਸ ਦੌਰਾਨ 200 ਤੋਂ ਵੱਧ ਪੁਲਿਸ ਜਵਾਨਾਂ ਨੇ ਇਲਾਕੇ ਵਿੱਚ ਚੈਕਿੰਗ ਕੀਤੀ। ਮੌਕੇ ਤੇ ਮੌਜੂਦ ਡੀਆਈਜੀ ਬਾਰਡਰ ਰੇਂਜ ਨੇ ਕਿਹਾ ਕਿ ਸਾਲ 2025 ਵਿੱਚ ਬਟਾਲਾ ਪੁਲਿਸ ਨੇ ਕਾਨੂੰਨ ਵਿਵਸਥਾ ਅਤੇ ਨਸ਼ੇ ਖਿਲਾਫ ਬਹੁਤ ਵਧੀਆ ਕੰਮ ਕੀਤਾ ਹੈ। ਡੀਆਈਜੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ 2025 ਦੌਰਾਨ ਬਟਾਲਾ ਪੁਲਿਸ ਵੱਲੋਂ ਕੁੱਲ 1200 ਮੁਕੱਦਮੇ ਦਰਜ ਕੀਤੇ ਗਏ ਹਨ ਅਤੇ 500 ਤੋਂ ਵੱਧ ਲੋਕਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਗਿਆ ਹੈ। ਇਸ ਦੇ ਨਾਲ ਹੀ ਪੁਲਿਸ ਨੇ ਲਗਭਗ 50 ਕਿਲੋ ਹੈਰੋਇਨ ਵੀ ਬਰਾਮਦ ਕੀਤੀ ਹੈ। ਉਹਨਾਂ ਦੱਸਿਆ ਕਿ ਬਟਾਲਾ ਪੁਲਿਸ ਦੇ ਅਧੀਨ 31 1 ਕਿਲੋਮੀਟਰ ਦਾ ਇਲਾਕਾ ਇੰਡੋ ਪਾਕ ਬਾਰਡਰ ਨਾਲ ਲੱਗਦਾ ਹੈ, ਜਿੱਥੇ ਡਰੋਨ ਜਾਂ ਹੋਰ ਤਰੀਕਿਆਂ ਨਾਲ ਨਸ਼ੇ ਦੀ ਤਸਕਰੀ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪੁਲਿਸ ਨੇ ਇਹਨਾਂ ਡਰੱਗ ਪੈਡਲਰਾਂ ਕੋਲੋਂ ਕਰੀਬ 50 ਕਿਲੋ ਹੈਰੋਇਨ ਕਾਬੂ ਕੀਤੀ ਹੈ। ਡੀਆਈਜੀ ਨੇ ਇਹ ਵੀ ਦੱਸਿਆ ਕਿ 3500 ਅਜਿਹੇ ਨੌਜਵਾਨਾਂ ਨੂੰ ਨਸ਼ਾ ਛਡਾਓ ਕੇਂਦਰਾਂ ਵਿੱਚ ਭੇਜਿਆ ਗਿਆ ਹੈ, ਜੋ ਨਸ਼ਾ ਛੱਡਣ ਲਈ ਤਿਆਰ ਸਨ। ਬਟਾਲਾ ਪੁਲਿਸ ਨਸ਼ਾ ਛੱਡਣ ਵਾਲੇ ਹਰ ਵਿਅਕਤੀ ਦੀ ਸੰਭਵ ਮਦਦ ਕਰ ਰਹੀ ਹੈ। ਉਹਨਾਂ ਕਿਹਾ ਕਿ ਪਿਛਲੇ ਸਾਲ ਦੌਰਾਨ ਨਸ਼ਾ ਤਸਕਰਾਂ ਦੇ ਚਾਰ ਘਰ ਤੋੜੇ ਗਏ ਹਨ ਅਤੇ 35 ਕਰੋੜ ਰੁਪਏ ਦੀ ਪ੍ਰਾਪਰਟੀ ਫ੍ਰੀਜ਼ ਕੀਤੀ ਗਈ ਹੈ। ਇਸ ਤੋਂ ਇਲਾਵਾ ਕਰੀਬ 4 ਕਰੋੜ ਰੁਪਏ ਦੀ ਹੋਰ ਪ੍ਰਾਪਰਟੀ ਪਾਈਪਲਾਈਨ ਵਿੱਚ ਹੈ, ਜਿਸ ਬਾਰੇ ਹੁਕਮ ਮਿਲਦੇ ਹੀ ਉਸ ਨੂੰ ਵੀ ਫ੍ਰੀਜ਼ ਕਰ ਦਿੱਤਾ ਜਾਵੇਗਾ। ਫਿਲਹਾਲ ਗਾਂਧੀ ਕੈਂਪ ਵਿੱਚ ਕਾਸੋ ਆਪਰੇਸ਼ਨ ਜਾਰੀ ਹੈ। ਡੀਆਈਜੀ ਨੇ ਕਿਹਾ ਕਿ ਪਹਿਲਾਂ ਵੀ ਇਸ ਤਰ੍ਹਾਂ ਦੇ ਆਪਰੇਸ਼ਨਾਂ ਦੌਰਾਨ ਵੱਡੀਆਂ ਰਿਕਵਰੀਆਂ ਹੋਈਆਂ ਹਨ ਅਤੇ ਇਸ ਵਾਰੀ ਵੀ ਵੱਡੀ ਬਰਾਮਦਗੀ ਦੀ ਉਮੀਦ ਹੈ। ਨਾਲ ਹੀ ਉਹਨਾਂ ਨੇ ਨਸ਼ਾ ਕਰਨ ਅਤੇ ਵੇਚਣ ਵਾਲਿਆਂ ਨੂੰ ਸਖਤ ਚੇਤਾਵਨੀ ਦਿੰਦਿਆਂ ਕਿਹਾ ਕਿ ਤੁਰੰਤ ਇਹ ਗੈਰ ਕਾਨੂੰਨੀ ਕਾਰੋਬਾਰ ਬੰਦ ਕਰ ਦਿਓ, ਨਹੀਂ ਤਾਂ ਤੁਹਾਡਾ ਅਗਲਾ ਟਿਕਾਣਾ ਜੇਲ੍ਹ ਹੋਵੇਗਾ।
ਫਿਰ ਆਪਾਂ ਡਿਟੇਲ ਚ ਕਰ ਲਾਂਗੇ।
ਸਰ, ਦੱਸ ਦਿਓ ਜੀ, ਕਾਸੋ ਆਪਰੇਸ਼ਨ ਬਾਰੇ ਦੱਸ ਦਿਓ ਜੀ, ਕੀ ਆਪਰੇਸ਼ਨ ਕੀਤਾ ਗਿਆ ਜੀ?
ਦੇਖੋ, ਸਭ ਨਾਲੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਦੇਣਾ ਚਾਹੂੰਗਾ ਤੇ ਨਵਾਂ ਸਾਲ ਤੁਹਾਡੇ ਸਾਰਿਆਂ ਲਈ ਇੱਕ ਵਧੀਆ ਗੁਜ਼ਰੇ, ਸਿਹਤਯਾਬ ਰਹੋ ਤੁਸੀਂ ਸਾਰੇ ਪਰਿਵਾਰ, ਤੁਹਾਡੇ ਸਾਰੇ ਪਰਿਵਾਰਾਂ 'ਚ ਖੁਸ਼ੀ ਦਾ ਮਾਹੌਲ ਰਵੇ। ਮੈਂ 2025 ਦੀ ਸਮੀਖਿਆ ਵੀ ਕਰਾਂਗਾ ਕਿ ਮਹਿਤਾਬ ਸਿੰਘ ਐਸਐਸਪੀ ਸਾਹਿਬ ਜਿਹੜੇ ਆਈਪੀਐਸ ਨੇ ਤੇ ਡੀਐਸਪੀ ਸੰਜੀਵ ਮੇਰੇ ਨਾਲ ਖੜੇ ਨੇ। ਬੜੀ ਸੈਟੀਸਫੈਕਟਰੀ ਜਿਹੜੀ ਹੈਗੀ ਹੈ ਕਾਰਗੁਜ਼ਾਰੀ ਨਸ਼ਾ ਫਰੰਟ ਤੇ, ਯੁੱਧ ਨਸ਼ਾ ਫਰੰਟ ਦੇ ਇਹਨਾਂ ਦੀ ਅਗਵਾਈ ਹੇਠ ਰਹੀ ਹੈ ਬਟਾਲਾ ਜ਼ਿਲ੍ਹੇ ਦੇ ਵਿੱਚ। ਅਸੀਂ ਕੋਈ ਇਸ 2025 ਦੇ ਵਿੱਚ 1200 ਤੋਂ ਵੱਧ ਜਿਹੜੀਆਂ ਹੈਗੀਆਂ ਐਫਆਈਆਰ ਐਨਡੀਪੀਐਸ ਦੀਆਂ ਦਰਜ ਕੀਤੀਆਂ ਹੈਗੀਆਂ ਤੇ 2200 ਤੋਂ ਵੱਧ ਅਕਿਊਜ਼ਡ ਅਰੈਸਟ ਹੋਏ ਨੇ। 50 ਕਿਲੋ ਦੇ ਕਰੀਬ ਹੈਰੋਇਨ ਰਿਕਵਰ ਹੋਈ ਹੈਗੀ ਹੈ। ਇਹਨਾਂ ਨੂੰ ਡੇਰਾ ਬਾਬਾ ਨਾਨਕ ਦਾ 31 ਕਿਲੋਮੀਟਰ ਦਾ ਜਿਹੜਾ ਇੰਟਰਨੈਸ਼ਨਲ ਬਾਰਡਰ ਪੈਂਦਾ ਹੈਗਾ, ਉਹਦੇ ਨਾਲ ਜਿਹੜਾ ਸਰਹੱਦੀ ਜਿਹੜਾ ਹੈਗਾ, ਉਹਦੇ ਤੋਂ ਪਾਕਿਸਤਾਨ ਜਿਹੜਾ ਡਰੋਨ ਰਾਹੀਂ ਜਾਂ ਵੈਸੇ ਮਤਲਬ ਜਿਹੜੀ ਨਾਰਕੋ ਟੈਰਰਿਜ਼ਮ ਚ ਇੰਡਲਜ ਕਰ ਰਿਹਾ ਹੈਗਾ, ਹਿਊਮੈਨਿਟੇਰੀਅਨ ਫੇਜ਼ ਤੇ ਮੈਂ ਸ਼ਲਾਘਾ ਕਰਾਂਗਾ ਬਟਾਲਾ ਪੁਲਿਸ ਦੀ। ਇਹਨਾਂ ਨੇ ਕੋਈ 3500 ਦੇ ਕਰੀਬ ਜਿਹੜੇ ਨੌਜਵਾਨ ਇਸ ਦਲਦਲ ਵਿੱਚ ਫਸ ਚੁੱਕੇ ਨੇ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਤੇ ਓਟ ਸੈਂਟਰਸ ਦੇ ਵਿੱਚ ਭਰਤੀ ਤੇ ਰੈਫਰ ਕਰਵਾਇਆ ਹੈਗਾ। ਤੇ ਸਾਡਾ ਇਹ ਪ੍ਰਯਤਨ ਰਹਿੰਦਾ ਕਿ ਅਸੀਂ ਜਿਹੜੀ ਜਵਾਨੀ ਨੂੰ ਇਸ ਗਲਗਤ ਤੋਂ ਬਚਾਈਏ ਤੇ ਉਹਨਾਂ ਨੂੰ ਮੁੜ ਮੇਨ ਸਟ੍ਰੀਮ ਦੇ ਵਿੱਚ ਲੈ ਕੇ ਆਈਏ। ਇਹਨਾਂ ਨੇ 2025 ਦੇ ਵਿੱਚ ਜਿਹੜੇ ਨਸ਼ੇ ਦੇ ਸੌਦਾਗਰਾਂ ਨੇ ਇਸ ਨਸ਼ੇ ਦੇ ਵਿੱਚੋਂ ਪੈਸਾ ਬਣਾ ਕੇ ਪ੍ਰਾਪਰਟੀਆਂ ਦੇ ਤੇ ਸਰਕਾਰੀ ਜ਼ਮੀਨਾਂ ਤੇ ਇਨਕਰੋਚ ਕੀਤਾ ਸੀਗਾ, ਉਹਦੇ 'ਚ ਚਾਰ ਡੈਮੋਲੀਸ਼ਨਸ ਵੀ ਕੀਤੀਆਂ ਹੈਗੀਆਂ ਨੇ। 35 ਕਰੋੜ ਰੁਪਏ ਦੀ ਜਿਹੜੀ ਪ੍ਰਾਪਰਟੀ ਹੈਗੀ ਹੈ ਨਸ਼ੇ ਦੇ ਸੌਦਾਗਰਾਂ ਤੇ ਫਰੀਜ਼ ਕਰਾਈ ਗਈ ਹੈ ਤੇ 4 ਕਰੋੜ ਦੀ ਹਲੇ with the competent authority in proposal ਜਿਹੜੀਆਂ ਹੈਗੀਆਂ ਉਹਨਾਂ ਕੋਲੇ ਅੰਡਰ ਕੰਸੀਡਰੇਸ਼ਨ ਹੈਗੀਆਂ। ਸੋ ਜੇ ਅਸੀਂ ਕੁੱਲ ਮਿਲਾ ਕੇ 2025 ਦਾ ਮੁਲਾਂਕਣ ਕਰੀਏ ਤਾਂ ਕਾਫੀ ਅੱਛਾ ਐਨਡੀਪੀਐਸ ਫਰੰਟ ਤੇ ਕੰਮ ਬਟਾਲਾ ਪੁਲਿਸ ਵੱਲੋਂ ਕੀਤਾ ਗਿਆ ਹੈ। ਇਸ ਮੁਹਿੰਮ ਦੇ ਵਿੱਚ ਜਦੋਂ ਦੇ ਸ਼੍ਰੀ ਮਹਿਤਾਬ ਸਿੰਘ ਆਈਪੀਐਸ ਐਸਐਸਪੀ ਨੇ ਆਪਣੀ ਕਮਾਨ ਸੰਭਾਲੀ ਹੈ, ਇਸ ਕੰਮ ਵਿੱਚ ਹੋਰ ਤੇਜ਼ੀ ਆਈ ਹੈਗੀ ਹੈ। ਤੇ ਅੱਜ ਅਸੀਂ ਇਹ ਗਾਂਧੀ ਕੈਂਪ ਦੇ ਵਿੱਚ ਜਿਹੜੀ ਹੈਗੀ ਹੈ CASO operation, cordon and search operation ਚਲਾਇਆ ਹੈਗਾ ਐਨਡੀਪੀਐਸ ਨੂੰ ਮੱਦੇਨਜ਼ਰ ਰੱਖਦੇ ਹੋਏ। ਇਹਦੇ ਵਿੱਚ ਜਿਹੜੀ ਪਿਛਲੇ ਜਿਹੜੀ ਅਸੀਂ ਆਪਦਾ ਜਦੋਂ ਸਮੀਖਿਆ ਕਰਦੇ ਹਾਂ ਤਾਂ ਇਹ ਇੱਕ ਬਟਾਲੇ ਜ਼ਿਲ੍ਹੇ ਦਾ ਹੌਟਸਪੌਟ ਹੈਗਾ, ਇਸ ਕਰਕੇ ਇਸ ਨੂੰ ਚੁਣਿਆ ਗਿਆ ਹੈ। 250 ਦੇ ਕਰੀਬ ਅਸੀਂ ਮੁਲਾਜ਼ਮਾਂ ਨੂੰ ਇਸ ਕੰਮ ਅੱਜ ਅਸੀਂ ਸਰਚ ਆਪਰੇਸ਼ਨ ਦੇ ਵਿੱਚ 3 gazetted officers led by Shri Mehtab Singh SSP Batala. ਸੋ ਜਿਸ ਤਰ੍ਹਾਂ ਵੀ ਕੋਈ ਆਫਟਰ ਸਰਚ ਆਪਰੇਸ਼ਨਸ ਜੋ ਵੀ ਅਸੀਂ ਕੋਈ ਸੀਜ਼ਰਸ ਕਰਾਂਗੇ, ਕਿਸੇ ਨੂੰ ਅਰੈਸਟ ਕਰਾਂਗੇ, ਉਸ ਦੀ ਜਾਣਕਾਰੀ ਆਪ ਜੀ ਨਾਲ ਸ਼ੇਅਰ ਕਰ ਦਿੱਤੀ ਜਾਵੇਗੀ। ਹੋਰ ਜੇ ਤੁਹਾਡਾ ਕੋਈ ਸਵਾਲ ਹੈ ਤਾਂ।
ਜੇ ਇਹ ਕਾਸੋ ਆਪਰੇਸ਼ਨ ਦੀ ਗੱਲ ਚੱਲੇ ਤਾਂ ਲਗਾਤਾਰ ਇਹ ਚੱਲਦੇ ਨੇ, ਇਹ ਤੇ ਆਮ ਪਬਲਿਕ ਤੇ ਕੀ ਅਸਰ ਜਾਂਦਾ ਔਰ ਜਿਹੜੇ ਡਰੱਗ ਪੈਡਲਰਸ ਆ ਉਹਨਾਂ ਤੇ ਕੀ ਅਸਰ ਜਾਂਦਾ?
ਦੇਖੋ, ਇਹ ਤਾਂ ਇਹਦੀ ਸਮੀਖਿਆ ਤਾਂ ਤੁਸੀਂ ਸਾਨੂੰ ਜ਼ਿਆਦਾ ਵਧੀਆ ਕਰਕੇ ਦੇ ਸਕਦੇ ਹੈਗੇ ਹੋ। ਸਾਡਾ ਇਹਦੇ ਵਿੱਚ ਇੱਕ ਆਬਜੈਕਟਿਵ ਇਹ ਹੁੰਦਾ ਹੈ ਕਿ ਅਸੀਂ ਇਸ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਮੁਹਿੰਮ ਚਲਾਈ ਵੀ ਹੈ ਸਰਕਾਰ ਨੇ, ਅਸੀਂ ਉਸ ਨੂੰ ਭਲੀ ਭਾਂਤੀ ਉਸ ਦੇ ਉੱਤੇ ਪਹਿਰਾ ਦੇ ਰਹੇ ਹਾਂ। ਅਸੀਂ ਇਸ ਚੀਜ਼ ਤੋਂ ਭਲੀ ਭਾਂਤੀ ਜਾਣੂ ਹਾਂ ਕਿ ਇਹ ਇੱਕ ਕੋਹੜ ਹੈਗਾ ਜਿਸ ਉੱਤੇ ਨਿਰੰਤਰ ਯੁੱਧ ਦੀ ਲੋੜ ਹੈਗੀ ਹੈ, ਤਾਂਹੀਓ ਯੁੱਧ ਨਸ਼ਿਆਂ ਵਿਰੁੱਧ ਹੈਗਾ ਇਹ, ਤੇ ਇਹ ਜਿਹੜਾ ਯੁੱਧ ਸਾਡਾ ਜਾਰੀ ਰਹੇਗਾ। ਕਾਸੋ ਦੇ ਨਾਲ ਜਿਹੜਾ ਪ੍ਰਭਾਵ ਹੁੰਦਾ, ਅਸੀਂ ਇਹਦੇ ਵਿੱਚ ਇਹ ਹੈ ਕਿ ਜਿਹੜੇ ਮਾੜੇ ਅਨਸਰ ਨੂੰ ਇੱਕ ਚੇਤਾਵਨੀ ਵੀ ਹੈ ਕਿ ਜਿਹੜੀ ਪੰਜਾਬ ਪੁਲਿਸ ਦੀ ਬਾਜ਼ ਅੱਖ ਤੋਂ ਕੋਈ ਬਚ ਨਹੀਂ ਸਕਦਾ। ਅਸੀਂ ਜਿਹੜੇ ਇਹ ਨਸ਼ੇ ਦੇ ਸੌਦਾਗਰ ਨੇ, ਇਹਨਾਂ ਨੂੰ ਅਸੀਂ ਨੇਸਤਾਨਾਬੂਦ ਕਰਾਂਗੇ। ਜਿਹੜੀਆਂ ਇਹਨਾਂ ਨੇ ਕੋਈ ਫਾਇਦਾ ਨਹੀਂ ਇਹਨਾਂ ਨੂੰ ਇਸ ਜਿਹੜੀ ਕ੍ਰਾਈਮ ਦੇ ਵਿੱਚੋਂ ਪੈਸੇ ਬਣਾਉਣ ਦਾ, ਅਸੀਂ ਇਹਨਾਂ ਦੀਆਂ ਪ੍ਰਾਪਰਟੀਆਂ ਫਰੀਜ਼ ਕਰਾਉਂਦੇ ਹਾਂ। ਜਿਵੇਂ ਮੈਂ ਤੁਹਾਨੂੰ ਦੱਸਿਆ, 35 ਕਰੋੜ ਦੀ ਪ੍ਰਾਪਰਟੀ ਆਲਰੇਡੀ ਫਰੀਜ਼ ਹੋ ਚੁੱਕੀ ਹੈ, 4 ਕਰੋੜ ਦੀਆਂ ਪ੍ਰਪੋਜ਼ਲਾਂ ਅੰਡਰ ਕੰਸੀਡਰੇਸ਼ਨ ਹੈਗੀਆਂ। ਅਸੀਂ ਡੈਮੋਲੇਸ਼ਨਸ ਵੀ ਕੀਤੀਆਂ, ਜੋ ਅੱਗੇ ਵੀ ਕਰਦੇ ਰਵਾਂਗੇ।
ਤਾਂ ਇਹੀ ਇਸ ਮਾਧਿਅਮ ਰਾਹੀਂ ਮੈਂ ਸਾਰੇ ਪੈਡਲਰਸ ਨੂੰ ਜਾਂ ਸਪਲਾਇਰਸ ਨੂੰ ਤੇ ਜਿਹੜੇ ਮਗਰਮੱਛ ਨੇ, ਜਿਹੜੇ ਇਸ ਕੰਮ ਦੇ ਵਿੱਚ ਪਏ ਨੇ ਤੇ ਸਾਡੀ ਜਵਾਨੀ ਨੂੰ ਖਾ ਰਹੇ ਨੇ, ਉਹਨਾਂ ਨੂੰ ਇੱਕ ਸਖਤ ਲਹਿਜੇ 'ਚ ਮੈਂ ਚੇਤਾਵਨੀ ਦੇ ਰਿਹਾ ਕਿ ਤੁਸੀਂ ਸਾਡੀ ਬਾਜ ਅੱਖ ਤੋਂ, ਚੀਲ ਅੱਖ ਤੋਂ ਬਚ ਨਹੀਂ ਸਕੋਗੇ। ਕਾਨੂੰਨ ਦੇ ਹੱਥ ਬੜੇ ਲੰਬੇ ਨੇ, ਤੁਹਾਡੇ ਗਿਰੇਬਾਨ ਤੱਕ ਪਹੁੰਚਣਗੇ।
Star News Punjabi TV ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ।